ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਅੱਜ ਹੀ ਚੱਲੇ ਆ ਪਿੰਡ LASARA। ਦੱਸਦੇ ਆ ਤੁਹਾਨੂੰ ਕਿਉਂ ਚੱਲੇ ਆ ਉੱਥੇ, ਜਿਹੜਾ ਕਿ ਪੈਂਦਾ ਹੈ ਜ਼ਿਲ੍ਹਾ ਫਿਲੌਰ ਦੇ ਵਿੱਚ। ਤੇ ਇਸ ਸਮੇਂ ਮੈਂ ਖੜਾ ਲੁਧਿਆਣੇ ਦੇ ਲੁਧਿਆਣਾ ਦਾ ਲਾਡੋਵਾਲ ਪਲਾਜ਼ਾ ਲੈ ਕੇ, ਤੇ ਇੱਥੇ ਸਾਨੂੰ ਤਕਰੀਬਨ ਖੜੇ ਨੂੰ ਅੱਧਾ ਘੰਟਾ ਹੋ ਗਿਆ। ਰਿਸ਼ਤੇਦਾਰਾਂ ਨੇ ਆਉਣਾ ਨਾਲ ਤੇ ਉਹਨਾਂ ਦੀ ਉਡੀਕ ਕਰਦੇ ਆ। ਤੇ ਪਿੰਡੋਂ ਅਸੀਂ ਸਵੇਰ ਤੁਰ ਪਏ ਸੀਗੇ ਪੰਜ ਕੁ ਵਜੇ ਨੂੰ ਤੇ ਸੱਤ ਕੁ ਵਜੇ ਇੱਥੇ ਪਹੁੰਚ ਗਏ। ਹੁਣ ਢਾਬੇ ਦੇ ਲਾਗੇ ਖੜੇ ਆ, ਚਾਹ ਪਾਣੀ ਪੀਤਾ, ਕਿਉਂਕਿ ਮਿੱਤਰੋ ਠੰਡ ਹੋ ਚੁੱਕੀ ਆ, ਰਾਸਤੇ ਵਿੱਚ ਠੰਡ ਦਾ ਮਾਹੌਲ ਸੀਗਾ ਪੂਰਾ। ਤੇ ਮੈਂ ਤਾਂ ਯਾਰ ਪਿੱਛੇ ਬੈਠਾ ਹੈਗਾ, ਪਿੱਛੇ ਬੈਠਾ ਵੀ ਹੱਡਾਂ ਤੱਕ ਮੇਰੇ ਠੰਡ ਗਈ ਹੋਈ ਆ, ਹੱਡਾਂ ਤੱਕ। ਹੁਣ ਧੁੱਪ ਨਿਕਲੀ ਆ ਤੇ ਬੈਠੇ ਆ ਕੁਝ ਸਮਾਂ ਇੱਥੇ ਬਹਿਣ ਤੇ ਵੇਖਦੇ ਆ ਕਦੋਂ ਕੁ ਆਉਂਦੇ। ਮੇਰੇ ਖਿਆਲ ਦੇ ਵਿੱਚ ਸਾਹਮਣੇ ਮੋਟਰਸਾਈਕਲ ਮੈਨੂੰ ਦਿਖਾਈ ਦਿੱਤਾ, ਉੱਥੇ ਪਹੁੰਚ ਚੁੱਕੇ ਆ ਤੇ ਚੱਲਦੇ ਆ ਹੁਣ ਅੱਗੇ, ਵੇਖਦੇ ਕੀ ਹਿਸਾਬ ਕਿਤਾਬ ਆ ਅੱਗੇ। ਘੰਟਾ ਡੇਢ ਘੰਟੇ ਦਾ ਹੈਗਾ ਰਾਸਤਾ, ਘੰਟੇ ਡੇਢ ਘੰਟੇ ਦਾ ਰਸਤਾ ਮੈਨੂੰ ਲੱਗਦਾ ਹੋਊਗਾ। ਉਸ ਤੋਂ ਬਾਅਦ ਆਪਾਂ ਫਿਲੌਰ, ਫਿਲੌਰ ਤੋਂ ਅੰਦਰ ਨੂੰ ਹੋਣਾ ਪਿੰਡ LASARA ਵਿਖੇ, LASARA ਹੀ ਹੈ ਮੇਰੇ ਖਿਆਲ ਦੇ ਵਿੱਚ। ਤੇ ਉੱਥੇ ਚੱਲਦੇ ਨੂੰ ਦਿਖਾਉਂਦੇ ਆ, ਤੇ ਚਲੋ ਸਾਡੇ ਨਾਲ ਬਣੇ ਰਹੋ ਵਲੌਗ ਦੇ ਨਾਲ।
ਤੇ ਪਿੰਡੋਂ ਸਾਨੂੰ ਨਿਕਲਦੇ ਨੂੰ ਪੰਜ ਸਾਢੇ ਪੰਜ ਵੱਜ ਗਏ ਸੀਗੇ ਤੇ ਲੁਧਿਆਣੇ ਅਸੀਂ ਸੱਤ ਸੱਤ ਸਾਢੇ ਸੱਤ ਦੇ ਤਕਰੀਬਨ ਪਹੁੰਚ ਗਏ ਸੀਗੇ। ਸੂਰਜ ਵੀ ਸਾਨੂੰ ਮੱਥੇ ਲੱਗ ਚੁੱਕਿਆ ਸੀਗਾ ਤੇ ਮੰਦਰ ਵਗੈਰਾ ਅਸੀਂ ਇੱਥੇ ਦੇਖਿਆ। ਉਸ ਤੋਂ ਬਾਅਦ ਰੱਖ ਢਾਬੇ 'ਤੇ ਰੁਕ ਗਏ ਸੀਗੇ। ਢਾਬੇ 'ਤੇ ਰੁਕ ਕੇ ਚਾਹ ਪੀਤੀ। ਮਿੱਤਰੋ ਵੋਇਸ ਓਵਰ ਮੈਨੂੰ ਤਾਂ ਕਰਨਾ ਪੈ ਰਿਹਾ ਕਿਉਂਕਿ ਯਾਰ ਦਾ ਠੰਡ ਕਰਕੇ ਨਾ ਬੋਲਿਆ ਨਹੀਂ ਜਾਂਦਾ ਪਿਆ ਹੈਗਾ। ਤੇ ਇੱਥੋਂ ਨਿਕਲ ਗਏ ਸੀਗੇ ਹੁਣ ਰਿਸ਼ਤੇਦਾਰਾਂ, ਉਹ ਵੀ ਕਾਫੀ ਟਾਈਮ ਲਗਾ ਗਏ, ਸੱਤ ਸਾਢੇ ਸੱਤ ਤੋਂ ਉੱਪਰ ਹੀ ਸਮਾਂ ਹੋ ਗਿਆ ਸਾਨੂੰ ਇੱਥੋਂ ਨਿਕਲਦੇ ਨੂੰ। ਹੁਣ ਆਪਾਂ ਚੱਲਦੇ ਹਾਂ ਅੱਗੇ, ਉਹ ਵੀ ਤਕਰੀਬਨ ਪਹੁੰਚ ਹੀ ਚੁੱਕੇ ਆ। ਤੇ ਮੈਂ ਤਾਂ ਬੰਨ੍ਹ ਲਿਆ ਸੀਗਾ ਮੂੰਹ 'ਤੇ ਰੁਮਾਲ, ਕਿਉਂਕਿ ਮਿੱਤਰੋ ਥਰ ਥਰ ਵੱਜਣ ਲੱਗ ਗਏ ਸੀ ਮੇਰੇ ਤਾਂ ਦੰਦ। ਹੁਣ ਅੱਗੇ ਚੱਲਦੇ ਹਾਂ। ਸਾਨੂੰ ਤਕਰੀਬਨ ਇੱਥੋਂ ਘੰਟਾ ਅੱਧਾ ਘੰਟਾ ਲੱਗ ਗਈ, ਨਹੀਂ ਸੌਰੀ ਪੰਤਾਲੀ ਕੁ ਮਿੰਟ ਲੱਗ ਗਏ ਸੀਗੇ ਅੱਗੇ ਪਹੁੰਚਦੇ ਨੂੰ। ਇਹ ਜਾਂਦੇ ਪਏ ਆ ਰਿਸ਼ਤੇਦਾਰ ਤੇ ਹੁਣ ਅੱਗੇ ਚੱਲਦੇ ਹਾਂ ਆਪਾਂ ਇਹਨਾਂ ਦੇ ਪਿੱਛੇ ਪਿੱਛੇ। ਮੈਂ ਵੀ ਪਹਿਲੀ ਵਾਰੀ ਗਿਆ, ਅਸੀਂ ਵੀ ਪਹਿਲੀ ਵਾਰੀ ਗਏ ਸੀ ਇਸ ਜਗ੍ਹਾ 'ਤੇ, ਕਿਉਂਕਿ ਸਾਨੂੰ ਉਹਨਾਂ ਨੇ ਦੱਸਿਆ। ਤੇ ਪਿੰਡ LASARA ਦੀ ਐਂਟਰੀ ਹੋ ਚੁੱਕੀ ਆ ਤੇ ਇਹ ਉੱਥੋਂ ਦਾ ਸਾਈਨ ਬੋਰਡ ਜਿੱਥੇ ਆਪਾਂ ਜਿੱਥੇ ਆਪਾਂ ਜਾਣਾ ਸੀ। ਤੇ ਇੱਥੇ ਸੋਨੀ ਰਾਜਪੂਤਾਂ ਦੇ ਵੱਡ ਵਡੇਰਿਆਂ ਦੇ ਨਾਮ ਦੇ ਗੋਤਰਾਂ ਦੀ ਮਿੱਟੀ ਨਿਕਲਦੀ ਆ ਤੇ ਆਪਾਂ ਵੀ ਇੱਥੇ ਆਏ ਆ। ਤੇ ਦੀਵਾਲੀ ਤੋਂ ਸ਼ਾਇਦ, ਹਾਂ ਦੀਵਾਲੀ ਤੋਂ ਜਿਹੜਾ ਅਗਲਾ ਐਤਵਾਰ ਆਉਂਦਾ ਉਸ ਦਿਨ ਇੱਥੇ ਆਪਾਂ ਜਾਂਦੇ ਹੁੰਦੇ ਹਾਂ। ਤੇ ਸਾਨੂੰ ਵੀ ਦੱਸਣ ਦੇ ਮੁਤਾਬਕ ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਵੀ ਪਹਿਲੀ ਵਾਰ ਆਏ ਹਾਂ। ਉਸ ਤੋਂ ਬਾਅਦ ਪੰਡਤ ਜੀ ਤੋਂ ਪੂਜਾ ਕਰਵਾਈ, ਪੂਜਾ ਕਰਵਾ ਕੇ ਬਾਹਰ ਮਿੱਟੀ ਕੱਢੀ, ਬ- ਮਿੱਟੀ ਵੀ ਕੱਢੀ ਜਾਂਦੀ ਸੀ। ਤੇ ਉਸ ਤੋਂ ਬਾਅਦ ਇੱਥੇ ਜੋ ਲੰਗਰ ਪ੍ਰਸ਼ਾਦ ਚੱਲਦਾ ਸੀਗਾ ਉਹ ਅਸੀਂ ਛਕਿਆ, ਉਸ ਤੋਂ ਬਾਅਦ ਵਾਪਸ ਆ ਗਏ। ਤੇ ਟ੍ਰੈਫਿਕ ਮਿੱਤਰੋ ਬਹੁਤ ਜ਼ਿਆਦਾ ਸੀ, ਕਿਉਂਕਿ ਜੋ ਇੱਥੇ ਦਰਿਆ ਪੈਂਦਾ ਉੱਥੇ ਛਠ ਪੂਜਾ ਦੀ ਤਿਆਰੀ ਹੋ ਰਹੀ ਸੀ, ਉਸ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ। ਤੇ ਆਪਾਂ ਵਾਪਸੀ ਕਰਤੀ ਆ ਤਿੰਨ ਸਾਢੇ ਤਿੰਨ ਤੇ ਸਾਨੂੰ ਵੱਜ ਗਏ ਸੀ ਵਾਪਸ ਆਉਂਦੇ ਹੋਏ। ਵੀਡੀਓ ਵਧੀਆ ਲੱਗੇ ਤਾਂ ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਤੁਹਾਡਾ ਸਾਰਿਆਂ।